ਓਏ ਮਾਈਕ ਬੰਦ ਕਰ, ਮਾਈਕ ਬੰਦ ਕਰ।
ਤਾੜੀਆਂ ਮਾਰਦੋ ਯਾਰ ਇੱਕ ਵਾਰੀ, ਵੀ ਟੈਲੈਂਟ ਹੁੰਦਾ ਆਪੋ ਆਪਣਾ।
ਚੁੱਪ ਕਰ।
ਇਹ ਮੁੰਡੇ ਦੇ ਪੁੱਠੀ ਮੁਰਗੀ ਪਈ ਹੋਈ ਆ।
ਅਸੀਸ ਲੱਡਾ ਸਾਡਾ ਭਰਾ।
ਕੀ ਹੋ ਗਿਆ?
ਮੈਂ ਜਿਨ੍ਹਾਂ ਨੂੰ ਟਰੋਫੀਆਂ ਦੇਣੀਆਂ, ਬਾਹਰ ਨੂੰ ਲੈ ਜਾਣਾ, ਉਹਨਾਂ ਟਾਈਮ ਤਾਂ ਡਿੱਗ ਗਿਆ। ਬੁਲਾਵਾਂਗੇ ਉਦੋਂ ਅਗਲਾ ਬੋਲ।
ਹਾਂ, ਨੌ ਲਿਖੋ।
ਸਟੰਟ ਕਰ ਰਿਹਾ, ਕੋਈ ਨਹੀਂ, ਜਵਾਕ ਆ ਯਾਰ, ਹੌਸਲਾ ਅਫਜ਼ਾਈ ਕਰੋ ਉਹਦੀ।
ਮੁੰਡੇ ਨੇ ਸਿੱਖੀ ਦੀ ਸੰਭਾਲੀ ਹੋਈ ਹੈ, ਕੇਸ ਰੱਖੇ ਹੋਏ ਆ, ਸ੍ਰੀ ਸਾਹਿਬ ਪਾਇਆ ਹੋਇਆ ਹੈ।
ਜਵਾਕ ਨੂੰ ਸਾਡੇ ਭਰਾ ਜੱਸੇ ਵੱਲੋਂ ਇੱਕ ਸੌ ਇੱਕ ਰੁਪਏ ਦਾ ਸਨਮਾਨ।
ਦੇ ਦਿਓ ਓਏ, ਦੋ ਚਾਰ ਸੌ ਰੁਪਏ ਕਰ ਦੋ ਉਹਨੂੰ।
ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਮੁੰਡੇ ਦੇ ਨਾਂ ਤੇ। ਨਹੀਂ ਤੇ ਅੱਜ ਕੱਲ ਦੀ ਜਵਾਨੀ ਤੁਹਾਨੂੰ ਪਤਾ ਹੀ ਹੈ ਕਿੱਧਰਲੇ ਪਾਸੇ ਤੁਰੀ ਹੋਈ ਹੈ। ਪਰ ਆਹ ਮੁੰਡਾ ਮਿਹਨਤ ਕਰ ਰਿਹਾ ਗਰਾਊਂਡ 'ਚ, ਜਿਮਨਾਸਟਿਕ ਦੇ
ਕੋਈ ਨਹੀਂ।
ਪਲੇਟਾਂ ਸਾਰੀਆਂ ਚੱਕ ਕੇ ਲੈ ਗਿਆ।
ਕਰਤੱਵ ਵੀ ਕਰ ਰਿਹਾ। ਮੈਂ ਕਹਿ ਸਕਦਾ ਵੀ ਜ਼ਰੂਰ ਤੁਸੀਂ ਮਾਨ ਸਨਮਾਨ ਵੀ ਇਹੋ ਜਿਹੇ ਸੱਜਣਾਂ ਦਾ ਕਰਿਆ ਕਰੋ, ਇਹਨਾਂ ਨੂੰ ਜ਼ਰੂਰ ਮੌਕੇ ਦਿਆ ਕਰੋ ਆਪਣੇ ਪ੍ਰੋਗਰਾਮਾਂ ਦੇ ਵਿੱਚ ਜਦੋਂ ਆਉਂਦੇ ਨੇ ਨਾ,
ਆਹ ਲੈ, ਕਿਉਂ ਦੇਖ ਕਾਤੇ ਲਾਉਂਦਾ।
ਪਰਚੀ ਵਾਲੀ ਉਹ ਪਈ ਆ।
ਟਾਈਮ ਦਿਆ ਕਰੋ ਇਹਨਾਂ ਨੂੰ। ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਮੈਂ ਵੀ ਛੋਟੇ ਵੀਰ ਕਿੰਨਾ ਕਰੇਗਾ ਕੰਮ? ਕੋਈ ਗੱਲ ਨਹੀਂ, ਪੰਜ ਮਿੰਟ ਹੈ ਤੇਰੇ ਵਾਸਤੇ, ਪੰਜ ਮਿੰਟ ਹੋਰ ਕਰ ਸਕਦਾ ਹੈ। ਤੇ ਥੋੜੇ ਸਮੇਂ ਦੇ ਵਿੱਚ ਫਿਰ ਸਾਡੇ ਦਰਮਿਆਨ ਬਾਬਾ ਜੀ ਪਹੁੰਚ ਜਾਣਗੇ। ਫਿਰ ਉਸ ਤੋਂ ਬਾਅਦ ਮੈਚ ਦੀ ਸ਼ੁਭ ਆਰੰਭਤਾ ਹੋਊਗੀ ਫਾਈਨਲ ਦੀ।
ਸਾਡੇ ਦਰਮਿਆਨ ਪਹੁੰਚੇ।
ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਵਾਹ, ਕਿਆ ਬਾਤ ਹੈ, ਵਾਹ ਸੁਣਿਆ।
ਇਹਨਾਂ ਨੂੰ ਨਾਮ ਦੇਣੇ ਗਿਆਰਾਂ ਸੌ ਇੱਕੀ ਵਾਲੇ, ਸਾਰਾ ਨਾਮ ਤੇ ਲਿਖ ਲਿਖ ਲੈਣੇ ਪੰਜ ਪੰਜ ਸੌ।
ਸਰੀਰ ਨੂੰ ਇਹਨਾਂ ਮੇਨਟੇਨ ਕਰਨਾ ਵੀ ਬਹੁਤ ਵੱਡੀ ਗੱਲ ਹੈ।
ਬਿਲਕੁਲ ਯਾਰ, ਦੇਖ ਹੈਗਾ ਤਕੜਾ ਤਾਂ।
ਮੈਂ ਤਾਂ ਹੀ ਤਾਂ ਕਹਿਣਾ ਯਾਰ।
ਲਓ, ਬਹੁਤ ਹੀ ਸੋਹਣਾ ਕਰਤੱਵ ਕਰ ਰਿਹਾ ਮੁੰਡਾ ਵੀ ਬਖਸ਼ੀਸ ਸਿਆ, ਕਿਉਂ ਗੱਲ ਗੱਲ ਤੇ ਅੜਦਾ ਏ ਵੇ, ਕਿਹੜੇ ਸਹੀ ਸੰਭਾਲੀ ਹੋਈ ਹੈ।
ਕੋਈ ਜ਼ਰੂਰਤ ਰੋਜ਼ ਦੇ ਹਿਸਾਬ ਨਾਲ ਉਨੀਆਂ ਸਿਗਰਟਾਂ ਲੈ
ਤੇ ਪ੍ਰਮਾਤਮਾ ਮਿਹਰ ਕਰੇ ਇਸ ਵੀਰ ਤੇ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਮਿਹਰ ਕਰੇ ਇਸ ਵੀਰ ਤੇ, ਹੋਰ ਮਿਹਰ ਕਰੇ, ਇਹ ਤਰੱਕੀਆਂ ਬਖਸ਼ੇ। ਲਓ, ਇੱਕ ਇੱਕ ਵਾਰੀ ਸਾਰੇ ਤਾੜੀਆਂ ਮਾਰਦੇ ਯਾਰ ਆਹ ਬੱਚੇ ਦੇ ਲਈ।
ਤਾੜੀਆਂ ਮਾਰ ਦਿਓ ਜ਼ੋਰਦਾਰ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਿਤਾ ਹਮਾਰੇ।